ਇੱਥੇ ਆਨ ਕੇ ਬਾਈਕ ਵਾਸ ਨਾਲ ਬਾਤ ਚਾਹਦੇ ਆ। ਅਧਾਨ ਲੱਗਾ ਕਿ ਵਜਾ ਗਈ ਨਹੀਂ ਕਿਸੋ। ਉਹ ਜਿੱਦਾਂ ਵਜਾ ਉਹ ਮੈਂ ਨਿਆਣੇ ਸਾਹਮਣੇ ਪੈ ਗਿਆ ਜਦੋਂ ਨਿਆਣੇ ਸਾਹਮਣੇ ਆ ਗਿਆ। ਉੱਚਾ ਗੱਜ ਨਿਆਣੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮਸੂਕ ਕੱਢੀ ਕਾਰ ਟੱਕ ਕੇ ਕੱਡੀ ਦੇ ਕੋਲ। ਸਿਰ ਦੁਖ ਤੇ ਸਾਰਾ ਟੈਪ ਚੱਲ ਗਿਆ। ਗੱਡੀ ਵਿੱਚ ਵਜਿਆ। ਜਿਹੜੀ ਉਸ ਰঞ্জੀਤ ਨਾਮ। ਸਰਾ ਹੀ ਆਇਆ ਗਦੇ ਆਟੋ 'ਚ ਬੈਗੇ ਜਨਾਨੀ ਮੈਂ ਚੈੱਕ ਕਰਾਣਾ ਹੈ। ਬੱਚਾ ਆਉਣ ਵਾਲਾ ਹੈ ਨਾ। ਉਹਦੇ ਕਰਕੇ ਇੱਥੇ ਚੈਕਿੰਗ ਨਾਲ ਸਾਲੀ ਮੇਢ ਲੱਗੀ ਦੀ ਇੱਥੇ। ਪਤਾ ਨਹੀਂ ਲੱਗਾ ਕਿਹੜੇ ਮੋੜ 'ਤੇ ਉਹ ਐਕਸੀਡੈਂਟ ਹੋ ਗਿਆ ਤੇ ਨਾਲ। ਇਥੇ ਆਨਕੇ ਬਾਈਕਵਾਸ ਨਾਲ ਬਾਰਿਸ਼ ਆ ਰਹੀ ਸੀ। ਅਧਨ ਲੱਗਾ ਕਿ ਬੱਚਾ ਕਿ ਨਹੀਂ ਪਿਸੋ। ਉਹ ਜਿੱਦਾਂ ਵਜਾਉ ਮੈਂ ਨਿਆਣੇ ਸਾਹਮਣੇ ਪੈ ਗਿਆ ਜਨਾਨੀ ਦੇ ਸਾਹਮਣੇ ਮੈਂ ਗਿਆ। ਉਦੋਂ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚੱਲ ਗਈ। ਬੜੀ ਮਸੂਕ ਕੰਡੀ ਕਾਰ ਚੁੱਕ ਕੇ ਕੰਡੀ ਦੇ ਕੋਲ ਪਾ। ਸਿਰ ਦੇ ਉੱਤੇ ਜਣਾ ਟਾਇਰ ਚੱਲ ਗਿਆ ਉਦੋਂ। ਗੱਡੀ ਵਿੱਚ ਵਜਈਆ। ਕਿੰਨੇ ਮਹੀਨੇ ਦੇ ਬੈਨ ਸੀ? ਨਹੀਂ ਨਾ ਕਰਾ ਕੇ ਤਈਓ। ਇਹ ਹੁਣ ਦੰ ਮਹੀਨੇ ਚ ਹੋਈ ਨਹੀਂ ਕੇਸ। ਉਹ ਬੱਟੇ ਦੇ ਕਿੰਨੇ ਬੱਚੇ ਦੋ ਕੁੜੀਆਂ ਦੇ ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਉਹਨਾਂ ਦਾ। ਉਹ ਗੋਟਿਆਂ ਦੇ ਟਗੜੇ ਗੇ। ਕੀ ਪਤਾ ਨਹੀਂ ਕੋਈ ਮੇਰੇ ਨਾਲ ਹਵਲਾ ਦਬਲੀ ਦੇ ਉੱਤੇ ਪੈ ਕੇ ਦੋ ਚੱਕਰ ਜਾਣ ਕਰਕੇ ਦੋ ਮੈਨੂੰ ਪਤਾ ਨਹੀਂ ਟੰਗਾ ਕੀ ਹੋ ਗਿਆ ਕਿ ਨਹੀਂ ਕੀ ਜਾਂਦੇ ਸੀ ਠੀਕ ਕਰੀ ਕਿ ਸਕਦੇ ਹੁਣ ਬਾਈ ਜੋ ਹੋ ਗਿਆ ਹੋ ਗਿਆ ਕਿਹਦੀਆ ਹੋ ਗਿਆ ਉਹਨ ਕੀ ਕਰ ਸਕਦੇ ਯਾਰ ਇਸ ਵਾਰ ਸਿਰ ਕੀ ਗੱਲ ਬਾਤ ਹੋ ਗਈ ਕਿਦੋਂ ਟੈਂਪੂ ਵਾਲੇ ਕਿੱਥੇ ਐਕਸੀਡੈਂਟ ਹੋਇਆ ਯਾਰ ਭਈਆ ਮੋਰ ਲੱਗਦਾ ਏਹੀ ਜਿੱਤੇ ਪੂ ਸਾਈਡ ਤੇ ਖਿਲਾੜ ਕੇ ਖੇਲੋਤੇ ਆ ਉਹ ਝਾੜ ਕੇ ਹੱਟ ਪਾ ਕਾਰ ਆਉਣੀ ਹੈ ਕਾਰ ਦੇ ਵਿੱਚ ਟੈਂਪੂ ਵੱਜਾ ਉਹ ਟੈਂਪੋ ਸਾਡੇ ਵਿੱਚ ਵੱਜਾ ਬੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਹਾਨੂੰ ਟੈਂਪੋ ਧੌਣ ਕੋਲੋਂ ਆ ਰਹੇ ਉਹ ਦੂਸਰੇ ਟੈਂਪੋ ਚ ਕਿੰਨੇ ਜਾਨੇ ਸਵਾਰ ਸੀ ਉਹ ਤੋਰੇ ਤੂ ਤੇ ਦੋ ਬੱਚੇ ਇਹਨਾਂ ਦੇ ਚਾਰ ਜਣੇ ਦੇ ਵਿੱਚ ਆ ਗਏ ਤੇ ਲੇਡੀ ਦੀ ਡੈਥ ਹੋ ਗਈ ਤਾਂ ਹਾਂਜੀ ਹਾਂਜੀ ਜੀ ਤੁਹਾਡੇ ਕਨੇ ਸਾਡੀ ਜੱਡੇ ਕੇ ਜਾਣੇ ਸਾਰੇ ਦੇ ਲੱਗੇ ਤਰੀਬਨ ਕਿਸ ਦੇ ਪਹਚਾਣਿਆ ਤੁਸੀਂ ਦੋ ਜਣੇ ਸੀਗੇ ਟੈਂਪੋ ਹਾਂਜੀ ਦੋ ਜਣੇ ਆਂ ਆ ਗੱਲਤੀ ਕਿਸ ਚੀਜ਼ ਦੀ ਕੀਤੀ ਹਾਂਜੀ ਗਲਤੀਕਾਰ ਵਾਲੀ ਭਾਜੀ ਮਤਲਬ ਕਾਰ ਵਾਲੇ ਲੈ ਕੇ ਚਮਾਰਿਆ ਉਹ ਟੈਂਪੂ ਵੇੜ ਚ ਬੰਦਾ ਕਾਰ ਵਾਲੀ ਦੀ ਕਾਰ ਵਾ ਤੇਜ ਹੋ ਗਿਆ ਗੱਡੀ ਪਰਬਾਦ ਵਜਾ ਤੇ ਕੀ ਕੀਤਾ ਉਹਨੇ ਜੱਦੀ ਕੀਤਾ ਤੇ ਜਾਉਂਦੇ ਆ ਉਹ ਜਿਹੜਾ ਨੀਜਵਾ ਦੇ ਬੱਚਾ ਹੁਣ ਆਲਾ ਹੀ ਜੀ ਦਿੱਤੀ ਹਾਂਜੀ ਹਾਂਜੀ ਉਹ ਜਿਹੜਾ ਮੁੰਡਾ ਮੇਰੇ ਨਾਲ ਸੀ ਉਹਦੀ ਸਾਲੇ ਹਾਰ ਸੀ ਮੈਂ ਜਾਣਦਾ ਸੀ ਅਸੀਂ ਜਾਣਦੇ ਹਾਂ ਪਛੜੀ ਉਹ ਜਿਹੜਾ ਬੁੱਢਾ ਹੈ ਉਹਦੀ ਸਾਲੇ ਹਾਰ ਹੀ ਸਤਲੁਜ ਨਿਕਲੇ ਸੀਗੇ ਅਈ ਸਤਲੁਜ ਜਾ ਰਹੇ ਸਤਵਾਰੀ ਲੈ ਕੇ ਮੁੰਡੇ ਜੀ ਉਹ ਆਪਣੀ ਘਰ ਦੀ ਲੈਣਾ ਯਾਰੀ ਨਿਕਲਦੇ ਸਾਲੀ ਹੱਥਾਂ ਬਾਪਾਂ ਦੇ ਨਿਕਲਦਾ ਥੋੜੀ ਦਾ ਜਾ ਕੇ ਖਲੋਤੇ ਹਾਂ ਬੜਾ ਅਈ ਇੱਕ ਸਾਈਡ ਦੇ ਖਲੋਤੇ ਉਹ ਜਦੋਂ ਗਿਆ ਹੁਣ ਪਤਾ ਨਹੀਂ ਲੱਗਿਆ ਕੀ ਬਣਿਆ